ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਹੋਰ ਕਸੂਤੇ ਫਸਦੇ ਜਾ ਰਹੇ ਨੇ। ਬਿਕਰਮਜੀਤ ਸਿੰਘ Majithia ਦੇ ਘਰ ਤੋਂ ਵਿਜੀਲੈਂਸ ਨੇ ਜੋ ਮੋਬਾਈਲ, ਲੈਪਟਾਪ ਜਿਹੜੇ ਬਰਾਮਦ ਕੀਤੇ ਸੀ, ਉਹਨਾਂ ਦੀ ਹੁਣ ਜਾਂਚ ਹੋ ਰਹੀ ਹੈ। ਇੱਕ ਮੋਬਾਈਲ ਦੇ ਵਿੱਚੋਂ ਇੱਕ ਐਸੇ ਸ਼ਖਸ ਦੀ ਸਿਮ ਬਰਾਮਦ ਹੋਈ ਹੈ ਜਿਸ ਦਾ ਨਸ਼ਾ ਤਸਕਰੀ ਨਾਲ ਵੱਡਾ ਸਬੰਧ ਹੈ। ਜਿਸ ਦਿਨ Majithia ਨੂੰ ਗ੍ਰਿਫਤਾਰ ਕੀਤਾ ਗਿਆ, ਉਸੇ ਦਿਨ ਉਹ ਸ਼ਖਸ ਜੋ ਭਾਰਤ ਛੱਡ ਕੇ ਕੈਨੇਡਾ ਚਲਾ ਗਿਆ। ਹੁਣ ਪੁਲਿਸ ਦੇ ਵੱਲੋਂ ਉਸ ਦੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਕੈਨੇਡਾ ਤੋਂ ਉਸ ਸ਼ਖਸ ਨੂੰ ਲਿਆਂਦਾ ਜਾਵੇਗਾ। ਪਰ ਉਸ ਸ਼ਖਸ ਦੀ ਸਿਮ ਤੋਂ ਇਹ ਬਰਾਮਦ ਹੋ ਗਿਆ ਹੈ। ਜਦੋਂ ਸਿਮ ਬਰਾਮਦ ਹੋਈ ਹੈ ਤਾਂ ਇਹ ਪੁਲਿਸ ਨੂੰ ਵੱਡਾ ਸਬੂਤ ਮਿਲਿਆ ਕਿ Majithia ਦਾ ਡਰੱਗ ਮਾਮਲੇ ਵਿੱਚ ਬਹੁਤ ਵੱਡਾ ਜੋ ਲੈਣ ਦੇਣ ਸੀ। ਜਿਹੜਾ ਉਹ ਸ਼ਖਸ ਸੀ ਉਹ ਡਰੱਗ ਸਪਲਾਈ ਕਰਦਾ ਸੀ ਔਰ ਪੈਸਾ ਉਹ Majithia ਤੱਕ ਪਹੁੰਚਾਉਂਦਾ ਸੀ। ਉਹ ਕਿਹੜਾ ਸ਼ਖਸ ਹੈ ਜਿਸ ਦੀ ਨਾਂ ਦੀ ਇਹ ਸਿਮ ਹੈ Majithia ਦੇ ਮੋਬਾਈਲ 'ਚੋਂ ਫੜੀ ਗਈ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਕਿੰਨਾ ਉਸਨੇ ਨਸ਼ਾ ਸਪਲਾਈ ਕੀਤਾ ਔਰ ਕਿੰਨਾ ਪੈਸਾ Majithia ਦੇ ਖਾਤੇ ਵਿੱਚ ਉਸਨੇ ਸਬਮਿਟ ਕਰਵਾਇਆ ਹੈ। ਸਭ ਤੋਂ ਪਹਿਲਾਂ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਦੀਆਂ Majithia ਦੀਆਂ ਮੁਸ਼ਕਲਾਂ ਦਿਨੋਂ ਦਿਨ ਘਟਣ ਦੀ ਥਾਂ ਤੇ ਵੱਧਦੀਆਂ ਜਾ ਰਹੀਆਂ ਨੇ, ਜੋ ਕਿ ਦੂਸਰੇ ਪਾਸੇ ਉਹਨਾਂ ਤੋਂ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੋਇਆ ਹੈ, ਜਿਨ੍ਹਾਂ ਦੀ ਲਗਾਤਾਰ ਜੋ ਪੇਸ਼ੀਆਂ ਪੈ ਰਹੀਆਂ ਨੇ, ਸੁਣਵਾਈ ਹੋ ਰਹੀ ਹੈ, ਜਿਨ੍ਹਾਂ ਦੀ ਅੱਜ ਵੀ ਅਦਾਲਤ ਵਿੱਚ ਸੁਣਵਾਈ ਹੈ, ਜੋ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ। ਔਰ ਵਿਜੀਲੈਂਸ ਦੇ ਵੱਲੋਂ ਲਗਾਤਾਰ ਉਸਦੇ ਪੱਕੇ ਸਬੂਤ ਇਕੱਠੇ ਕੀਤੇ ਜਾ ਰਹੇ ਨੇ ਜੋ ਚਲਾਨ ਪੇਸ਼ ਕਰਨ ਲਈ। ਜੇਕਰ ਵਿਜੀਲੈਂਸ ਪੱਕੇ ਸਬੂਤਾਂ ਦੇ ਆਧਾਰ ਤੇ ਚਲਾਨ ਪੇਸ਼ ਨਾ ਕਰ ਸਕੀ ਤਾਂ Majithia ਦੀ ਜ਼ਮਾਨਤ ਅੱਜ ਹੋ ਸਕਦੀ ਹੈ। ਸੋ ਇਸ ਤੋਂ ਪਹਿਲਾਂ ਕੱਲ੍ਹ ਵਿਜੀਲੈਂਸ ਨੂੰ ਵੱਡੇ ਸੁਰਾਗ ਮਿਲੇ ਨੇ, ਜੋ ਨਸ਼ਾ ਤਸਕਰੀ ਨਾਲ ਸੰਬੰਧ ਰੱਖਣ ਵਾਲੇ ਉਸ ਆਗੂ ਦੀ ਸਿਮ ਜੋ ਬਿਕਰਮਜੀਤ ਸਿੰਘ Majithia ਦੇ ਮੋਬਾਈਲ ਤੋਂ ਬਰਾਮਦ ਹੋਈ ਹੈ। ਸੋ Majithia ਤੋਂ ਜਦੋਂ ਮੋਬਾਈਲ ਫੜੇ ਗਏ ਸੀ, ਜਦੋਂ ਪੱਚੀ ਜੂਨ ਨੂੰ ਉਸ ਨੂੰ ਘਰੋਂ ਗ੍ਰਿਫਤਾਰ ਕੀਤਾ ਤਾਂ ਉਸਦੇ ਅੱਠ ਮੋਬਾਈਲ ਫੋਨ ਜ਼ਬਤ ਕੀਤੇ ਗਏ ਸੀ। ਭਾਵੇਂ Majithia ਦੀ ਪਤਨੀ ਕਹਿ ਰਹੀ ਸੀ ਕਿ ਇਹ ਮੋਬਾਈਲ ਉਹਨਾਂ ਦੇ ਬੱਚਿਆਂ ਦੇ, ਉਹਨਾਂ ਦੇ ਪਰਿਵਾਰ ਪਰਿਵਾਰ ਦੇ ਮੋਬਾਈਲ ਨੇ ਵੱਖ-ਵੱਖ, ਪਰ ਉਹਨਾਂ ਮੋਬਾਈਲਾਂ ਦੇ ਵਿੱਚ ਜਿਹੜੀਆਂ ਸਿੰਮਾਂ ਨੇ ਉਹਨਾਂ ਦੇ ਬਾਰੇ ਖੁਲਾਸੇ ਨਹੀਂ ਹੋ ਸਕੇ, ਜਿਹੜੇ ਹੁਣ ਖੁਲਾਸੇ ਹੋਏ ਨੇ ਕਿ ਇੱਕ ਮੋਬਾਈਲ ਦੇ ਵਿੱਚੋਂ ਜਿਹੜੀ ਸਿਮ ਨਿਕਲੀ ਏ ਉਹ ਸਿਮ ਉਸ ਸ਼ਖਸ ਦੀ ਨਿਕਲੀ ਏ ਜਿਹੜਾ ਸ਼ਖਸ ਖੁਦ ਨਸ਼ਾ ਸਪਲਾਈ ਕਰਦਾ ਸੀ। ਸੋ ਉਹ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ, ਖੰਨੇ ਦੇ ਵਿੱਚ ਉਹ ਟਰਾਂਸਪੋਰਟ ਦਾ ਕੰਮ ਚਲਾਉਂਦਾ ਸੀ। ਉਸ ਤੋਂ ਬਾਅਦ ਜਿਸ ਦਿਨ Majithia ਨੂੰ ਗ੍ਰਿਫਤਾਰ ਕੀਤਾ, ਉਸੇ ਦਿਨ ਉਹ ਭਾਰਤ ਛੱਡ ਕੇ ਕੈਨੇਡਾ ਪਹੁੰਚ ਗਿਆ।
ਇੱਥੋਂ ਸਾਰੀ ਸ਼ੰਕਾ ਜ਼ਾਹਰ ਹੁੰਦੀ ਹੈ ਕਿ ਉਸ ਦਾ ਬਹੁਤ ਵੱਡਾ ਜੋ ਡਰੱਗ ਮਾਮਲੇ ਵਿੱਚ ਲੈਣ ਦੇਣ ਹੈ। ਸੋ Majithia ਦਾ ਇਹ ਬਹੁਤ ਕਰੀਬੀ ਸਾਥੀ ਸੀ ਔਰ ਖੰਨਾ ਦਾ ਰਹਿਣ ਵਾਲਾ ਸੀ, ਜਿਸ ਦੀ ਸਿਮ Majithia ਦੇ ਮੋਬਾਈਲ ਤੋਂ ਬਰਾਮਦ ਹੋਈ ਹੈ, ਜੋ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਸਿਮ ਖਰੀਦਿਆ ਗਿਆ ਸੀ। ਉਹ ਸਿਮ ਦਾ ਜਿਸ ਨਾਮ ਦੇ ਉੱਪਰ ਖਰੀਦਿਆ ਗਿਆ ਸੀ, ਉਸ ਨਾਮ ਦਾ ਸਿਮ ਜੋ Majithia ਦੇ ਮੋਬਾਈਲ ਵਿੱਚ ਕਿਵੇਂ ਆਇਆ ਹੈ? ਇੱਕ ਨਿੱਜੀ ਟਰਾਂਸਪੋਰਟ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਉਹ ਸ਼ਖਸ, ਜਿਸ ਦਾ ਪਰਿਵਾਰ ਮੂਲ ਰੂਪ ਵਿੱਚ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ। ਕੁਝ ਸਮਾਂ ਪਹਿਲਾਂ ਹੀ ਖੰਨਾ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਉਹ ਰਹਿਣ ਲੱਗਿਆ ਸੀ। ਜਾਂਚ ਏਜੰਸੀਆਂ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਉਹ ਸ਼ਖਸ ਜਿਸ ਦਾ ਸਿਮ ਕਾਰਡ Majithia ਤੱਕ ਕਿਵੇਂ ਪਹੁੰਚਿਆ। ਮੋਹਾਲੀ ਵਿਜੀਲੈਂਸ ਇੱਕ ਟੀਮ ਜਿਹੜਾ ਖੰਨਾ ਪਹੁੰਚ ਕੇ ਉਸ ਦੇ ਬਾਰੇ ਪੂਰੀ ਜਾਣਕਾਰੀ ਲੈ ਰਹੀ ਹੈ ਔਰ ਖੰਨਾ ਅਤੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਵੀ ਇਸ ਵਿੱਚ ਜੋ ਪੂਰਾ ਸਹਿਯੋਗ ਕੀਤਾ ਹੈ, ਜੋ ਕਿ ਉਹ ਖੰਨਾ ਦਾ ਰਹਿਣ ਵਾਲਾ ਜਸਮੀਤ ਸਿੰਘ, ਜਸਮੀਤ ਸਿੰਘ ਜਿਸ ਦਾ Majithia ਦੇ ਨਾਲ ਬਹੁਤ ਜ਼ਿਆਦਾ ਸੰਬੰਧ ਸੀ। ਸੋ ਜਸਮੀਤ ਸਿੰਘ ਨੇ ਜਦੋਂ ਅਕਾਲੀ ਭਾਜਪਾ ਸਰਕਾਰ ਸੀ, ਉਸ ਵਕਤ ਉਹ ਇਸ ਚਰਚਾ ਦੇ ਵਿੱਚ ਆਇਆ ਸੀ ਔਰ Majithia ਦੇ ਵੱਲੋਂ ਹੀ ਉਸ ਨੂੰ ਬੱਸ ਸਟੈਂਡ ਦੇ ਉੱਪਰ ਟਰਾਂਸਪੋਰਟ ਕੰਪਨੀ ਜਿਹੜੀ ਹੈ ਉਹ ਦਿੱਤੀ ਗਈ ਸੀ। ਸੋ ਮਾਮਲੇ ਦੇ ਵਿੱਚ ਬਹੁਤ ਵੱਡੀ ਤੱਥ ਛੁਪੇ ਹੋਏ ਨੇ ਔਰ ਇਹ ਗੱਲ ਸਾਹਮਣੇ ਆਈ ਹੈ ਕਿ ਜਸਮੀਤ ਸਿੰਘ Majithia ਦੀ ਗ੍ਰਿਫਤਾਰੀ ਤੋਂ ਬਾਅਦ ਕਨੈਡਾਕੇਨੈਡਾ ਕਿਉਂ ਚਲਾ ਗਿਆ। ਉਸ ਦੇ ਕਨੈਡਾਕੇਨੈਡਾ ਜਾਣ ਤੇ ਕਿਤੇ ਨਾ ਕਿਤੇ ਸ਼ੱਕ ਜਤਾਇਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਜਸਮੀਤ ਸਿੰਘ ਕਰੋਨਾ ਵੇਲੇ ਇੱਕ ਟਰਾਂਸਪੋਰਟ ਕੰਪਨੀ ਵਿੱਚ ਡਿਪੂ ਦਾ ਇੰਚਾਰਜ ਸੀ। ਉਹ ਦੂਜੇ ਰਾਜਾਂ ਤੋਂ ਲੋਕਾਂ ਨੂੰ ਬੱਸਾਂ ਰਾਹੀਂ ਭੇਜਣ ਦਾ ਕੰਮ ਕਰਦਾ ਸੀ। ਏਜੰਸੀਆਂ ਇਸ ਗੱਲ ਦੀ ਵੀ ਜਾਂਚ ਕਰ ਰਹੀਆਂ ਹਨ ਕਿ ਜਦੋਂ ਦਸਤਾਵੇਜ਼ਾਂ ਦੀ ਦੁਰਵਰਤੋਂ ਕੀਤੀ ਗਈ ਸੀ ਤਾਂ ਜਸਮੀਤ ਦਾ ਪਰਿਵਾਰ ਮੀਡੀਆ ਨਾਲ ਗੱਲ ਕਰਨ ਤੋਂ ਬਚ ਕਿਉਂ ਰਿਹਾ ਹੈ, ਮੀਡੀਆ ਦੇ ਸਾਹਮਣੇ ਨਹੀਂ ਆ ਰਿਹਾ। ਜਸਮੀਤ ਸਿੰਘ ਗਿੱਲ ਜਦੋਂ ਦੂਸਰੇ ਰਾਜਾਂ ਤੱਕ ਟਰਾਂਸਪੋਰਟ ਦਾ ਕੰਮ ਕਰਦਾ ਸੀ, ਸਵਾਰੀਆਂ ਭੇਜਦਾ ਸੀ, ਤਾਂ ਉਹਨਾਂ ਦੇ ਵਿੱਚ ਜਿਹੜਾ ਕਿ ਉਹ ਚਿੱਟਾ ਵੀ ਸਪਲਾਈ ਕਰਦਾ ਸੀ। ਇਹੀ ਕਿਹਾ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਕਿ ਉਸ ਤੋਂ ਬਾਅਦ ਉਹ ਵੱਡੇ ਵੱਡੇ ਲੋਕਾਂ ਤੱਕ ਉਸਦੇ ਹੱਥ ਸੀਗੇ, ਜੋ ਆਪਣਾ ਇਹ ਡਰੱਗ ਦਾ ਸਪਲਾਈ ਕਰਦਾ ਸੀ ਔਰ ਉਹ ਪੈਸਾ ਇਕੱਠਾ ਕਰਕੇ ਉਹ Majithia ਦੇ ਖਾਤੇ ਵਿੱਚ ਜਮ੍ਹਾਂ ਕਰਾਉਂਦਾ ਸੀ, Majithia ਨੂੰ ਦਿੰਦਾ ਸੀ। ਸੋ Majithia ਦੀਆਂ ਮੁਸ਼ਕਲਾਂ ਲਗਾਤਾਰ ਵੱਧ ਗਈਆਂ ਨੇ। ਜਸਮੀਤ ਸਿੰਘ ਗਿੱਲ ਨੂੰ ਜਦੋਂ ਹੁਣ ਗ੍ਰਿਫਤਾਰ ਕੀਤਾ ਜਾਵੇਗਾ ਜਸਮੀਤ ਸਿੰਘ ਨੂੰ, ਉਸ ਤੋਂ ਬਾਅਦ ਹੀ ਸਾਰੇ ਤੱਥ ਸਾਹਮਣੇ ਆਉਣਗੇ। ਸੋ ਖੰਨਾ ਦਾ ਰਹਿਣ ਵਾਲਾ ਇਹ ਜਸਮੀਤ ਸਿੰਘ, ਜਿਸ ਦਾ ਮੋਬਾਈਲ Majithia ਦੇ, ਜਿਸ ਦੀ ਸਿਮ Majithia ਦੇ ਮੋਬਾਈਲ ਦੇ ਵਿੱਚੋਂ ਜੋ ਵਿਜੀਲੈਂਸ ਦੇ ਹੱਥ ਲੱਗੀ ਏ, ਹੁਣ Majithia ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਜੋ ਕਿ ਅੱਜ Majithia ਦੀ ਜ਼ਮਾਨਤ ਦੇ ਬਾਰੇ ਵੀ ਸੁਣਵਾਈ ਹੋਣੀ ਹੈ ਮੋਹਾਲੀ ਅਦਾਲਤ ਦੇ ਵਿੱਚ। ਉਸ ਤੋਂ ਪਹਿਲਾਂ Majithia ਦੇ ਨਸ਼ਾ ਤਸਕਰੀ ਦੇ ਨਾਲ ਜਿਹੜੇ ਇਹ ਸਬੂਤ ਪੇਸ਼ ਹੋਏ ਨੇ, ਇਹਨਾਂ ਦੇ ਬਾਰੇ ਜੋ Majithia ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ।